ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਹਰ ਹਲਕੇ ਦੇ ਵਿੱਚ ਨਜਾਇਜ਼ ਉਸਾਰੀਆਂ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਹੁੰਦੀਆਂ ਨੇ। ਅੰਮ੍ਰਿਤਸਰ ਤੋਂ ਲੈ ਕੇ ਡੀਸੀ ਅੰਮ੍ਰਿਤਸਰ ਦੇ ਧਿਆਨ 'ਚ ਤਾਂ ਮਸਲਾ ਹੁੰਦਾ ਹੀ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਲੋਕਲ ਬਾਡੀ ਭਵਨ ਤੱਕ ਵੀ ਮੋਟੀਆਂ ਫਾਈਲਾਂ ਸ਼ਿਕਾਇਤਾਂ ਦੇ ਰੂਪ 'ਚ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਮੈਨੇਜ ਹੋ ਜਾਂਦਾ ਸਾਰਾ ਸਿਸਟਮ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਫੁੱਟਪਾਥ ਤੱਕ ਅੰਮ੍ਰਿਤਸਰ ਦੇ ਵਿੱਚ ਕਬਜ਼ੇ ਅਧੀਨ ਨੇ। ਰਾਜਾ and company railway link road, ਜਿਨ੍ਹਾਂ ਦੀ ਬਿਲਡਿੰਗ ਦਾ ਪਹਿਲਾ ਨਕਸ਼ਾ ਤਾਂ ਪਹਿਲੀ ਮੰਜ਼ਿਲ ਦਾ ਪਹਿਲਾਂ ਹੀ ਪਾਸ ਸੀਗਾ, ਪਰ ਦੂਸਰੀ ਮੰਜ਼ਿਲ ਦੇ ਨਕਸ਼ੇ ਨੂੰ ਪਾਸ ਕਰਾਉਣ ਲਈ ਏਟੀਪੀ ਤੱਕ ਫਾਈਲ ਪਹੁੰਚਦੀ ਹੈ ਤਾਂ ਉੱਥੇ ਅੜ ਜਾਂਦੀ ਹੈ। ਤਾਂ ਮਸਲਾ ਇੱਥੇ ਹੀ ਨਹੀਂ ਮੁੱਕਦਾ। ਇਸ ਮਾਮਲੇ 'ਚ ਇੱਕ ਆਰਟੀਆਈ ਕਾਰਕੁਨ ਵੱਲੋਂ ਸ਼ਿਕਾਇਤਾਂ ਲਗਾਤਾਰ ਕੀਤੀਆਂ ਜਾਂਦੀਆਂ, ਰਿਮਾਈਂਡਰ ਭੇਜੇ ਜਾਂਦੇ ਆ ਬਿਲਡਿੰਗ ਬ੍ਰਾਂਚ ਨੂੰ, ਪਰ ਉਸ ਦਾ ਹਵਾਲਾ ਦੇ ਕੇ ਏਟੀਪੀ ਵੱਲੋਂ ਜਿਹੜੀ ਫਾਈਲ ਕਲੀਅਰ ਨਹੀਂ ਕੀਤੀ ਜਾਂਦੀ। ਤਾਂ ਅੱਠ ਲੱਖ ਨਾ, ਮਾਫ ਕਰਨਾ, ਸੱਤ ਲੱਖ ਦੀ ਜਿਹੜੀ ਡਿਮਾਂਡ ਰੱਖੀ ਗਈ ਸੀ ਆਰਟੀਆਈ ਕਾਰਕੁਨ ਵੱਲੋਂ, ਜੋ ਸਾਡੇ ਨਾਲ ਜ਼ਿਕਰ ਕੀਤਾ ਸ਼ਿਕਾਇਤਕਰਤਾ ਨੇ, ਤਾਂ ਚਾਰ ਲੱਖ ਰੁਪਇਆ ਮੌਕੇ ਤੇ ਹੀ ਰੰਗੇ ਹੱਥੀਂ ਫੜਿਆ ਵਿਜੀਲੈਂਸ ਨੇ ਸੁਰੇਸ਼ ਕੁਮਾਰ ਸ਼ਰਮਾ ਨੂੰ। ਤਾਂ ਉਸ ਤੋਂ ਬਾਅਦ ਛੇ ਦਿਨ ਦਾ ਰਿਮਾਂਡ ਮਿਲਿਆ। ਪੁੱਛਗਿੱਛ ਦੌਰਾਨ ਕੀ ਖੁਲਾਸੇ ਕੀਤੇ ਸੁਰੇਸ਼ ਸ਼ਰਮਾ ਨੇ, ਕਿਹੜੇ-ਕਿਹੜੇ ਹੋਰ ਆਰਟੀਆਈ ਕਾਰਕੁਨ ਰਾਡਾਰ ਤੇ ਨੇ, ਕਿੰਨਾਂ ਨੂੰ ਬਿਆਨ ਕਲਮਬੰਦ ਲਈ ਤਲਬ ਕੀਤਾ ਜਾਂਦਾ ਆਉਣ ਵਾਲੇ ਸਮੇਂ 'ਚ। ਫਿਲਹਾਲ ਰਿਕਾਰਡ ਜਿਹੜਾ ਇੰਪਰੂਵਮੈਂਟ ਟਰਸਟ ਨੂੰ ਜਿਹੜੀਆਂ ਆਰਟੀਆਈ ਪਾਈਆਂ, ਤਾਂ ਨਗਰ ਨਿਗਮ ਨੂੰ ਵੱਖ-ਵੱਖ ਵਿਭਾਗਾਂ ਬ੍ਰਾਂਚਾਂ 'ਚ ਜਿਹੜੀਆਂ ਆਰਟੀਆਈ ਪਾਈਆਂ, ਉਸ ਸੰਬੰਧੀ ਰਿਕਾਰਡ ਜਿਹੜਾ ਵਿਜੀਲੈਂਸ ਦਫ਼ਤਰ ਪਹੁੰਚ ਚੁੱਕਿਆ। ਪਰ ਦੂਜੇ ਪਾਸੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਜਿਹੜਾ ਬਾਈ ਜੁਲਾਈ ਨੂੰ ਜਿਹੜੀ ਸ਼ਿਕਾਇਤ ਕੀਤੀ ਗਈ ਸੀ ਐਮਟੀ ਵਿਭਾਗ ਵੱਲੋਂ ਸੀਪੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਕਿ ਸੀਲ ਤੋੜਨ ਦੇ ਬਾਵਜੂਦ ਜਿਹੜੀ ਉਸਾਰੀ ਹੋਈ, ਇਸ ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਪਿਕ ਐਂਡ ਚੂਜ਼ the policy ਅਪਣਾਉਂਦੇ ਹੋਏ ਜਿਹੜਾ ਅੰਮ੍ਰਿਤਸਰ ਪੁਲਿਸ ਨੇ ਵੀ ਕਿਤੇ ਨਾ ਕਿਤੇ ਲਿਹਾਜ਼ ਕੀਤਾ ਕਾਫੀ ਬਿਲਡਿੰਗਾਂ ਦੇ ਉੱਪਰ, ਬਕਾਇਦਾ ਸਿਰਫ ਦੋ ਬਿਲਡਿੰਗਾਂ ਤੇ ਹੀ ਮਾਲਕਾਂ ਉੱਤੇ ਮਾਮਲਾ ਦਰਜ ਕੀਤਾ, ਇੱਕ ਤਾਂ ਥਾਣਾ ਕੋਤਵਾਲੀ ਤਾਂ ਦੂਸਰਾ ਥਾਣਾ ਸਿਵਲ ਲਾਈਨ 'ਚ, ਜਿਹੜਾ ਕਿ ਰਾਜਾ ਐਂਡ ਕੰਪਨੀ ਦੇ ਜਿਹੜੇ ਡਾਇਰੈਕਟਰ ਨੇ, ਨਾਮ ਆ ਰਿਹਾ ਗਗਨਦੀਪ ਸਿੰਘ, ਉਹਨਾਂ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਹੈ ਸੀਲ ਤੋੜਨ ਦੇ ਜੁਰਮ ਤਹਿਤ। ਤਾਂ ਹੁਣ ਅੱਗੋਂ ਦੇਖਦੇ ਹਾਂ ਕਿ ਬਾਕੀ ਜਿਹੜੀਆਂ ਬਿਲਡਿੰਗਾਂ ਜਿਨ੍ਹਾਂ ਦੀਆਂ ਸੀਲਾਂ ਟੁੱਟਣ ਉਪਰੰਤ ਉੱਥੇ ਕਾਰੋਬਾਰ ਵੀ ਚੱਲ ਰਹੇ, ਹੋਟਲ ਖੁੱਲ੍ਹ ਚੁੱਕੇ ਨੇ, ਮੋਟੀਆਂ ਕਮਾਈਆਂ ਕਰ ਰਹੇ ਨੇ ਉੱਥੋਂ ਦੇ ਮਾਲਕ, ਕੀ ਉਹਨਾਂ ਨਾਲ ਕੋਈ ਸਾਂਝ-ਗਾਂਠ ਹੈ, ਕੀ ਉਹਨਾਂ ਨੂੰ ਕਿਸੇ ਪੋਲੀਟੀਕਲ ਜਿਹੜਾ ਸ਼ੈਲਟਰ ਦੇ ਕੇ ਬਚਾਇਆ ਜਾ ਰਿਹਾ, ਇਹ ਇੱਕ ਵੱਡੇ ਸਵਾਲ ਖੜ੍ਹਾ ਕਰਦਾ। ਤਾਂ ਇੱਕ ਪਾਸੇ ਜਿਹੜਾ ਕਾਨੂੰਨੀ ਸ਼ਿਕੰਜਾ ਕੱਸਿਆ ਜਾ ਰਿਹਾ, ਕੁਛ ਨਹੀਂ ਸਿਰਫ ਦੋ ਬਿਲਡਿੰਗਾਂ ਦੇ ਉੱਪਰ, ਪਰ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਕੀ ਹੋਟਲ ਜਿਹੜਾ ਸਵੇਰਾ ਉਸ ਦੀ ਉਸਾਰੀ ਰੁਕੀ ਹੋਈ ਹੈ। ਇੱਥੋਂ ਤੱਕ ਕਿ ਸਾਡੇ ਤੱਕ ਤਸਵੀਰਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਹੋਟਲ ਸਵੇਰਾ ਦੇ ਬਾਹਰ ਦੀਵਾਰ ਅਧਿਕਾਰੀਆਂ ਵੱਲੋਂ ਕਰਵਾਈ ਗਈ ਹੈ ਜਿਹੜੇ ਐਮਟੀਪੀ ਵਿਭਾਗ ਦੇ, ਪਰ ਫਿਰ ਵੀ ਅੰਦਰ ਜਿਹੜਾ ਕੰਮ ਮੁਕੰਮਲ ਕਰਵਾਇਆ ਜਾ ਰਿਹਾ। ਬਿਲਡਿੰਗ ਮਾਲਕ ਇੱਥੋਂ ਤੱਕ ਕਿ ਬੇਖੌਫ ਹੋ ਕੇ ਬਿਲਡਿੰਗ ਨੂੰ ਪੂਰੀ ਰੂਪ ਰੇਖਾ ਤਿਆਰ ਦੇ ਚੁੱਕੇ ਨੇ। ਕੁਝ ਹੀ ਦਿਨਾਂ ਤੱਕ ਇਸ ਦੀ ਓਪਨਿੰਗ ਤੱਕ ਹੁੰਦੀ। ਹਾਈ ਕੋਰਟ ਦਾ ਵੀ ਬਿਲਕੁਲ ਖੌਫ ਨਹੀਂ ਹੈ ਇਹਨਾਂ ਬਿਲਡਿੰਗ ਮਾਲਕ ਸਮੇਤ ਅਧਿਕਾਰੀਆਂ ਨੂੰ। ਹੁਣ ਦੇਖਦੇ ਹਾਂ ਕਿ ਅੱਗੋਂ ਕੀ ਵੱਡੀ ਕਾਰਵਾਈ ਹੁੰਦੀ ਜਾਂ ਨਹੀਂ, ਕਿ ਫਾਈਲਾਂ ਇੱਥੇ ਹੀ ਦੱਬ ਕੇ ਰਹਿ ਜਾਂਦੀਆਂ ਨੇ। R BHARAT ਦੀ ਰਿਪੋਰਟ।